ਅ, ਅੱਜ ਸ- ਅਸੀਂ ਅ, ਕਿਉਂਕਿ ਸਾਰਿਆਂ ਨੂੰ ਪਤਾ ਆ ਵੀ ਇਲੈਕਸ਼ਨ ਦੇ ਵਿੱਚ ਕੋਡ ਆਫ ਕੰਡਕਟ ਲੱਗਾ ਹੋਇਆ, ਉਹਦੇ ਚ ਅੱਜ ਸਾਰੇ ਡਿਸਟ੍ਰਿਕਟ ਦੇ ਵਿੱਚ ਜਿੰਨੇ ਵੀ ਅ, ਨਸ਼ਾ ਤਸਕਰ ਸੀਗੇ ਪਲੱਸ ਐਕਸਾਈਜ਼ ਵਾਲੇ, ਉੱਥੇ ਮਾਰਨਿੰਗ ਰੇਡ ਸੀਗੀਆਂ ਅੱਜ ਸਾਡੀਆਂ। ਔਰ ਅੱਜ ਸਾਡੀ ਦਸੂਹੇ ਦੀ ਟੀਮ ਜਿਹੜੀ ਡੀਐਸਪੀ ਸਾਹਿਬ ਦਸੂਹਾ ਦੀ ਸੁਪਰਵਿਜ਼ਨ ਚ ਮੇਵਾ ਮਿਆਣੀ ਪਿੰਡ, ਜਿਹੜਾ ਪੁਰਾਣੇ ਤਸਕਰ ਹੈਗੇ, ਇਹਨਾਂ ਦੇ ਦਸ ਤੋਂ ਜ਼ਿਆਦਾ ਕੇਸ ਰਜਿਸਟਰਡ ਹੈਗੇ ਆ, ਉਹਨਾਂ ਦੇ ਘਰੇ ਜਦੋਂ ਅੱਜ ਰੇਡ ਕੀਤਾ ਤੇ ਅ, ਉਹਦੇ ਵੱਲੋਂ ਸੁੱਚਾ ਸਿੰਘ ਨਾਂ ਦਾ ਜਿਹੜਾ ਇਹਦੇ ਘਰ ਦਾ ਮਾਲਕ ਹੈ, ਉਹਨੇ ਪੁਲਿਸ ਪਾਰਟੀ ਤੇ ਸਮੇਤ ਆਪਣੇ ਪਰਿਵਾਰ ਹਮਲਾ ਕਰ ਦਿੱਤਾ, ਜਿਹਦੇ ਸਾਡੇ ਦੋ ਮੁਲਾਜ਼ਮ ਇੰਜਰਡ ਹੋਏ ਆ, ਐਸਆਈ ਸਤਨਾਮ ਸਿੰਘ ਤੇ ਐਸਆਈ ਗੁਰਮਿੰਦਰ, ਕਾਂਸਟੇਬਲ ਗੁਰਮਿੰਦਰ। ਔਰ ਉਹਦੀ ਕ੍ਰਾਸ ਜਦੋਂ ਹਮਲਾ ਕੀਤਾ ਤੇ ਸਾਡੇ ਵੱਲੋਂ ਵੀ ਫਾਇਰਿੰਗ ਹੋਈ, ਉਹਦੇ ਵਿੱਚ ਸੁੱਚਾ ਸਿੰਘ ਜਿਹੜਾ ਉੱਥੇ ਜ਼ਖਮੀ ਹੋ ਗਿਆ ਸੀ, ਸਾਰਿਆਂ ਨੂੰ ਹਸਪੀਟਲ ਲੈ ਗਏ ਔਰ ਡੂਰਿੰਗ ਇਲਾਜ ਹੀ ਸੁੱਚਾ ਸਿੰਘ ਦੀ ਜਿਹੜੀ ਅ, ਪਤਾ ਲੱਗਾ ਸਾਨੂੰ ਉਹਦੀ ਡੈਥ ਹੋ ਗਈ ਹੈ। ਔਰ ਫ- ਮੁਲਾਜ਼ਮ ਸਾਡੇ ਜਿਹੜੇ ਹਾਲੇ ਅੰਡਰ ਟਰੀਟਮੈਂਟ ਹੈਗੇ ਆ ਔਰ ਉਹਦੇ ਸੰਬੰਧੀ ਜਿਹੜੀ ਫਰਦਰ ਜਿਹੜੀਆਂ ਕਾਰਵਾਈ ਸਾਡੀ ਚੱਲ ਰਹੀ ਹੈ।
ਸਰ, ਪਿੰਡ ਵੱਲੋਂ ਪਤਾ ਲੱਗਿਆ ਕਿ ਇੱਥੇ ਹਜ਼ਾਰ ਤੋਂ ਪਲੱਸ ਬੰਦੇ ਡੇਲੀ ਚਿੱਟਾ ਲੈਣ ਆਉਂਦੇ ਸੀ, ਉਹਦੇ ਬਾਰੇ ਕੀ ਪੁਲਿਸ ਕਾਰਵਾਈ ਕਰੇ?
ਨਹੀਂ, ਅ, ਦੇਖੋ, ਪਹਿਲਾਂ ਵੀ ਇਹਨਾਂ ਤੇ ਐਫ I ਆਰਾਂ ਦਰਜ ਹੈਗੀਆਂ ਹੈ। ਹੁਣ ਵੀ ਜਿਹੜੀ ਇਨਫੋਰਮੇਸ਼ਨ ਸਾਰਾ ਨਗਰ ਹੀ ਕਹਿ ਰਿਹਾ ਹੈਗਾ ਵੀ ਬਹੁਤ ਸਾਰੇ ਅ, ਦਰਿਆ ਤੋਂ ਪਾਰ ਤੋਂ ਬੰਦੇ ਆਉਂਦੇ ਆ ਔਰ ਇੱਧਰਲੇ ਪਾਸਿਓਂ ਤੋਂ ਵੀ ਕਰੀਬ ਅ, ਗਿਣਤੀ ਜਿਹੜੀ ਆ ਸੈਂਕੜਿਆਂ 'ਚ ਹੈ ਉਹਦੀ, ਔਰ ਉਹਦੇ ਕਰਕੇ ਹੀ ਇਹਨਾਂ ਦੀ ਪਿੰਡ ਤੋਂ ਇਨਫੋਰਮੇਸ਼ਨ ਬਾਰ-ਬਾਰ ਸਾਨੂੰ ਆ ਰਹੀਆਂ ਸੀਗੀਆਂ। ਉਹਦੇ ਸੰਬੰਧੀ ਹੀ ਅੱਜ ਅਸੀਂ ਰੇਡ ਕੀਤੇ ਆ ਔਰ ਸਾਨੂੰ ਇੱਕ ਅ, ਪਹਿਲਾਂ ਵੀ ਦੋ ਕੇਸਾਂ 'ਚ ਵਾਂਟਡ ਵੀ ਸੀਗਾ ਇੱਕ ਬੰਦਾ।
ਜੀ, thank.